ਇੱਕ ਤਿੰਨ ਮੰਜ਼ਿਲਾ ਇਮਾਰਤ ਦੇ ਡਿੱਗਣ ਨਾਲ ਵੱਡਾ ਹਾਦਸਾ ਹੈ ਜਿਹੜਾ ਵਾਪਰ ਗਿਆ। ਦੱਸ ਦਈਏ ਕਿ ਕੁਝ ਹੀ ਮਿੰਟਾਂ ਦੇ ਵਿੱਚ ਸੱਤ ਲੋਕਾਂ ਨੂੰ ਬਚਾਇਆ ਗਿਆ। ਰਾਹਤ ਬਚਾਅ ਕਾਰਜ ਹੈ ਵਿਭਾਗ, ਫਾਇਰ ਟੀਮ ਵੀ ਹੈ ਜਿਹੜੀ ਪਹੁੰਚੀ ਅਤੇ ਕੁਝ ਹੀ ਮਿੰਟਾਂ ਦੇ ਵਿੱਚ ਕਈ ਜਾਨਾਂ ਨੂੰ ਬਚਾਇਆ ਗਿਆ। ਸੋ ਇਸ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਰਾਹਤ ਬਚਾਅ ਕਰਮੀ ਨੇ ਜਿਹੜੇ ਜਿਸ ਤਰੀਕੇ ਦੇ ਨਾਲ ਨੌਜਵਾਨਾਂ ਦੀਆਂ, ਲੋਕਾਂ ਦੀਆਂ ਜਾਨਾਂ ਬਚਾ ਰਹੇ ਨੇ। ਖੁਦ ਵੀ ਤੁਸੀਂ ਸੈਲਿਊਟ ਕਰਨ ਤੋਂ ਇਹਨਾਂ ਨੂੰ ਨਹੀਂ ਰੁਕ ਸਕੋਗੇ। ਸੋ ਉਹਨਾਂ ਦੀ ਹਿੰਮਤ ਦੇਖ ਕੇ ਕਿ ਕਿਸ ਤਰੀਕੇ ਦੇ ਨਾਲ ਬਹਾਦਰੀ ਨਾਲ ਇਹ ਉਹ ਲੋਕਾਂ ਦੀਆਂ ਜਾਨਾਂ ਬਚਾ ਰਹੇ ਨੇ। ਘਟਨਾ ਤੋਂ ਅਠਤਾਲੀ ਘੰਟਿਆਂ ਬਾਅਦ ਦੀ ਇਹ ਜਿਹੜੀ ਇਹ ਵੀਡੀਓ ਵੇਖਣ ਨੂੰ ਮਿਲੀ ਹੈ। ਸੋ ਦੱਸ ਦਈਏ ਕਿ ਲਖਨਊ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। Bureau report, Ludhiana live. ਇੱਕ ਤਿੰਨ ਮੰਜ਼ਿਲਾ ਇਮਾਰਤ ਦੇ ਡਿੱਗਣ ਨਾਲ ਵੱਡਾ ਹਾਦਸਾ ਹੈ ਜਿਹੜਾ ਵਾਪਰ ਗਿਆ। ਦੱਸ ਦਈਏ ਕਿ ਕੁਝ ਹੀ ਮਿੰਟਾਂ ਦੇ ਵਿੱਚ ਸੱਤ ਲੋਕਾਂ ਨੂੰ ਬਚਾਇਆ ਗਿਆ। ਰਾਹਤ ਬਚਾਅ ਕਾਰਜ ਹੈ ਵਿਭਾਗ, ਫਾਇਰ ਟੀਮ ਵੀ ਹੈ ਜਿਹੜੀ ਪਹੁੰਚੀ ਅਤੇ ਕੁਝ ਹੀ ਮਿੰਟਾਂ ਦੇ ਵਿੱਚ ਕਈ ਜਾਨਾਂ ਨੂੰ ਬਚਾਇਆ ਗਿਆ। ਸੋ ਇਸ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਰਾਹਤ ਬਚਾਅ ਕਰਮੀ ਨੇ ਜਿਹੜੇ ਜਿਸ ਤਰੀਕੇ ਦੇ ਨਾਲ ਨੌਜਵਾਨਾਂ ਦੀਆਂ, ਲੋਕਾਂ ਦੀਆਂ ਜਾਨਾਂ ਬਚਾ ਰਹੇ ਨੇ। ਖੁਦ ਵੀ ਤੁਸੀਂ ਸੈਲਿਊਟ ਕਰਨ ਤੋਂ ਇਹਨਾਂ ਨੂੰ ਨਹੀਂ ਰੁਕ ਸਕੋਗੇ। ਸੋ ਉਹਨਾਂ ਦੀ ਹਿੰਮਤ ਦੇਖ ਕੇ ਕਿ ਕਿਸ ਤਰੀਕੇ ਦੇ ਨਾਲ ਬਹਾਦਰੀ ਨਾਲ ਇਹ ਉਹ ਲੋਕਾਂ ਦੀਆਂ ਜਾਨਾਂ ਬਚਾ ਰਹੇ ਨੇ। ਘਟਨਾ ਤੋਂ ਅਠਤਾਲੀ ਘੰਟਿਆਂ ਬਾਅਦ ਦੀ ਇਹ ਜਿਹੜੀ ਇਹ ਵੀਡੀਓ ਵੇਖਣ ਨੂੰ ਮਿਲੀ ਹੈ। ਸੋ ਦੱਸ ਦਈਏ ਕਿ ਲਖਨਊ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। Bureau report, Ludhiana live.